ਜਿਹੜੇ ਉਹ ਤੱਤ ਆ ਗਏ ਰੇਹਾਂ ਸਪਰੇਆਂ ਦੇ ਰੂਪ 'ਚ, ਕਿ ਜਿਹੜੇ ਤੱਤਾਂ ਦੀ ਘਾਟ ਪੈਂਦੀ ਸੀ, ਅਸੀਂ ਉਹਨੂੰ ਮਸਨੂਈ ਢੰਗ ਨਾਲ ਉਹਨਾਂ ਫਸਲਾਂ ਨੂੰ ਦੇ ਕੇ ਉਹਦਾ ਝਾੜ ਵਧਾ ਲੈਂਦੇ ਸੀ। ਤੇ ਉਦੋਂ ਬਾਅਦ ਫਿਰ ਸਾਡਾ ਜਿਹੜੀਆਂ ਇਹ GM crops ਆ ਗਈਆਂ, ਜਿਹੜਾ ਬੀਜ ਸਨਅਤ ਆ ਗਈ, ਕਿ ਇੱਕ ਦੌਰ ਦੇ ਵਿੱਚ ਜਦੋਂ ਇਹ ਕਿਹਾ ਜਾਂਦਾ ਸੀ ਕਿ ਕਿਸਾਨ ਕੋਲੇ ਆਪਦਾ ਬੀਜ ਨਹੀਂ ਹੋਊਗਾ, ਤੇ ਉਦੋਂ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਦਾ ਸੱਚ ਨਹੀਂ ਆਉਂਦਾ ਸੀ। ਲੇਕਿਨ ਅੱਜ ਆਪਾਂ ਉਸ ਦੌਰ ਦੇ ਵਿੱਚ ਆ ਗਏ ਹਾਂ ਕਿ ਜੇ ਆਪਾਂ ਇੱਕ ਸਧਾਰਨ ਖਰਬੂਜੇ ਬੀਜਣੇ ਹੋਣ, ਜਿਹੜੇ ਕਿ ਸਾਡੇ ਆਮ ਹੀ ਘਰਾਂ 'ਚ ਖੇਤਾਂ 'ਚ ਉੱਗੇ ਆਉਂਦੇ ਸੀ, ਬੀਜ ਲੈਂਦੇ ਸੀ, ਉਹਦੇ ਲਈ ਵੀ ਸਾਨੂੰ ਜਿਹੜਾ ਬੀਜ ਹੈ ਉਹ ਇੰਨਾ ਮਹਿੰਗਾ ਖਰੀਦਣਾ ਪੈਂਦਾ ਕਿ ਜੇ ਆਪਾਂ ਇਹ ਮੰਨ ਲਈਏ ਵੀ ਜਿਹੜਾ ਇੱਕ ਬੀਜ ਹੈ ਉਹ ਵੀ ਮੇਰਾ ਖਿਆਲ 20, 25, 30 ਰੁਪਏ ਦਾ ਕੋਸਟ ਕਰਦਾ। ਤਾਂ ਇਹ ਇਸ ਦੌਰ ਦੇ ਵਿੱਚ ਆਪਾਂ ਆ ਗਏ ਹਾਂ ਇਸ ਖੇਤੀ ਵਿਕਾਸ ਦੇ ਵਿੱਚ ਅੱਗੇ ਵਧਦੇ ਹੋਏ। ਤਾਂ ਮੈਂ ਨੱਤ ਹੋਰਾਂ ਤੋਂ ਇਹ ਜਾਣਨਾ ਚਾਹਾਂਗਾ ਕਿ ਜਿਹੜਾ ਖੇਤੀ ਦੇ ਵਿੱਚ ਇਹ ਤਬਦੀਲੀਆਂ ਆਈਆਂ, ਚਾਹੇ ਉਹ ਟੈਕਨੋਲੋਜੀ ਦੇ ਪੱਧਰ ਤੇ ਸੀ, ਚਾਹੇ ਉਹ ਬੀਜਾਂ ਦੇ ਪੱਧਰ ਤੇ ਸੀ, ਜਾਂ ਕਿਸਾਨੀ ਕਰਨ ਦੇ ਢੰਗ ਤਰੀਕੇ ਨਾਲ ਸੀ, ਕਿ ਜਦੋਂ ਕਿਸਾਨੀ ਟੈਕਨੋਲੋਜੀ ਨਹੀਂ ਸੀ, ਉਦੋਂ ਕਿਸਾਨ ਦਾ ਸਾਰਾ ਪਰਿਵਾਰ ਹੈ ਜਿਹੜਾ ਉਹ ਖੇਤ ਹੁੰਦਾ ਸੀ, ਔਰਤਾਂ ਘਰ ਦਾ ਕੰਮ ਸੰਭਾਲਦੀਆਂ ਸੀ, ਉਹ ਰੋਟੀ ਟੁੱਕ ਪਕਾਉਂਦੀਆਂ ਸੀ, ਖੇਤ ਲੈ ਕੇ ਜਾਂਦੀਆਂ ਸੀ। ਕਿਸਾਨ ਦਾ ਜਿਹੜਾ ਮਾਲਕ ਹੁੰਦਾ ਸੀ ਜ਼ਮੀਨ, ਉਹਦਾ ਇੱਕ ਸੀਰੀ ਸਾਂਝੀ ਹੁੰਦਾ ਸੀ, ਜਿਹੜਾ ਉਸ ਖੇਤੀ ਦਾ ਓਨਾ ਹੀ ਆਪਦਾ ਹੱਕ ਸਮਝਦਾ ਸੀ ਸੀਰੀ ਦੇ ਰੂਪ ਦੇ ਵਿੱਚ, ਉਹਦੇ ਦੁੱਖ ਸੁੱਖ ਸਾਂਝੇ ਸੀ। ਲੇਕਿਨ ਜਦੋਂ ਟੈਕਨੋਲੋਜੀ ਆ ਗਈ, ਉਸ ਟੈਕਨੋਲੋਜੀ ਨੇ ਖੇਤੀ ਨੂੰ ਸੌਖਾ ਕਰਤਾ, ਤੇ ਉਹਦਾ ਸਿੱਟਾ ਕੀ ਨਿਕਲਦਾ ਹੈ ਕਿ ਇੱਕ ਸਿੱਟਾ ਇਹ ਵੀ ਹੋਇਆ ਕਿ ਕਿਸਾਨ ਦੇ ਪਰਿਵਾਰ ਦੇ ਵਿੱਚੋਂ ਇੱਕ ਸੀਰੀ ਨਾਂ ਦੀ ਜਿਹੜੀ ਪ੍ਰਥਾ ਸੀ ਉਹ ਖਤਮ ਹੋ ਗਈ। ਜਿਹੜਾ ਉਹਦਾ ਸਾਂਝੀਦਾਰ ਸੀ, ਦੁੱਖ ਸੁੱਖ ਦਾ ਵੀ ਸੀ, ਖੇਤੀ ਦਾ ਵੀ ਸੀ, ਉਹਦੇ ਪਰਿਵਾਰ ਦੇ ਮੈਂਬਰ ਵੀ ਜਿਹੜੇ ਉਹ ਖੇਤੀ ਦੇ ਵਿੱਚੋਂ ਉਹਨਾਂ ਨੂੰ ਸਮਾਂ ਬਚਣ ਲੱਗ ਪਿਆ ਕਿ ਉਹਨਾਂ ਨੂੰ ਇਹ ਲੱਗਿਆ ਵੀ ਠੀਕ ਹੈ, ਟਰੈਕਟਰ ਨਾਲ ਬੀਜ ਲਈ, ਕੰਬਾਈਨ ਨਾਲ ਵੱਢ ਲਈ, ਇੱਦਾਂ ਦੀਆਂ ਚੀਜ਼ਾਂ ਹੋਣ ਲੱਗ ਪਈਆਂ। ਤਾਂ ਮੈਂ ਨੱਤ ਸਾਹਿਬ ਕਿਉਂਕਿ ਜਥੇਬੰਦੀ ਨਾਲ ਜੁੜੇ ਹੋਏ ਆ, ਕਿਸਾਨੀ ਦੇ ਜੀਵਨ ਨਾਲ ਜੁੜੇ ਹੋਏ ਆ, ਮੈਂ ਇਹਨਾਂ ਤੋਂ ਇਹ ਜਾਣਨਾ ਚਾਹਾਂਗਾ ਕਿ ਇਸ ਹਰੀ ਕ੍ਰਾਂਤੀ ਦੇ ਨਾਂ ਦੇ ਨਾਲ ਜਿਹੜੀਆਂ ਇਹ ਖੇਤੀ ਕਰਨ ਦੇ ਢੰਗ ਤਰੀਕਿਆਂ 'ਚ ਤਬਦੀਲੀਆਂ ਆਈਆਂ, ਇਹਨਾਂ ਨੇ ਕਿਸਾਨੀ ਜੀਵਨ ਨੂੰ ਕਿਵੇਂ ਪ੍ਰਭਾਵਿਤ ਕੀਤਾ?
ਹਾਂਜੀ, ਮੈਂ ਸਭ ਤੋਂ ਪਹਿਲਾਂ ਜਿਹੜਾ ਸ਼ਹੀਦ ਭਗਤ ਸਿੰਘ ਕਲਾ ਮੰਚ ਦੇ ਸਾਰੀ ਟੀਮ ਹੈ, ਜਿਹੜੇ ਪਿਛਲੇ 28 ਸਾਲ ਤੋਂ ਲਗਾਤਾਰ ਮਾਨਸਾ ਵਰਗੇ ਜ਼ਿਲ੍ਹੇ 'ਚ ਇੰਨਾ ਚੰਗਾ ਪ੍ਰੋਗਰਾਮ ਹੈ ਆਰਗੇਨਾਈਜ਼ ਕਰਦੇ ਆ ਵੱਖ-ਵੱਖ ਵਿਸ਼ਿਆਂ 'ਤੇ, ਉਹਨਾਂ ਦਾ ਧੰਨਵਾਦ ਕਰਦਾ। ਉਸ ਤੋਂ ਅੱਗੇ ਮੈਂ ਡਾਕਟਰ ਸੁਖਪਾਲ ਸਿੰਘ ਹੋਰਾਂ ਨੇ ਤੇ ਰਾਜਪਾਲ ਸਿੰਘ ਹੋਰਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਉਹ ਸੁਣਨ ਤੋਂ ਬਾਅਦ ਮੇਰਾ ਕੰਮ ਕੁਛ ਸੌਖਾ ਵੀ ਹੋ ਗਿਆ। ਕੁਛ ਗੱਲਾਂ ਦੀ ਮੇਰੀ ਸਹਿਮਤੀ ਹੈ, ਜਿਵੇਂ ਰਾਜਪਾਲ ਹੋਰਾਂ ਨੇ ਕੁਦਰਤੀ ਖੇਤੀ ਦੇ ਜਿਹੜਾ ਇੱਕ ਬਹੁਤ ਵਿਆਪਕ ਪ੍ਰਾਪੇਗੰਡਾ ਈਵਨ ਸਰਕਾਰ ਵੱਲੋਂ ਵੀ ਚਲਾਇਆ ਜਾਂਦਾ ਹੈ, ਉਹਦੇ ਕ੍ਰਿਟੀਸਿਜ਼ਮ ਦੇ ਵਿੱਚ ਇੱਕ ਛੋਟੀ ਜਿਹੀ ਪਰ ਬੜੀ ਅਹਿਮ ਕਿਤਾਬ ਲਿਖੀ, ਮੈਂ ਪੜ੍ਹੀ, ਜਿਹਨੇ ਮੇਰਾ ਜਾਣੀ ਦ੍ਰਿਸ਼ਟੀਕੋਣ ਵੱਡੀ ਹੱਦ ਤੱਕ ਬਦਲਤਾ ਇਹ ਸਵਾਲ ਦੇ ਉੱਤੇ। ਇਵੇਂ ਜਿਵੇਂ ਡਾਕਟਰ ਸੁਖਪਾਲ ਸਿੰਘ ਹੋਰਾਂ ਨਾਲ ਲਗਭਗ 88-90 ਤੋਂ ਲਗਾਤਾਰ ਇਹਨਾਂ ਸਵਾਲਾਂ ਤੇ ਡਿਸਕਸ ਕਰਦੇ ਹਾਂ। ਮੈਂ ਖੁਸ਼ਵੰਤ ਸਿੰਘ ਹੋਰਾਂ ਵੱਲੋਂ ਉਠਾਏ ਸਵਾਲ ਤੇ ਆਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਪਿਛੋਕੜ 'ਚ ਜਾਣਾ ਚਾਹੁੰਦਾ ਕਿ ਵਿਗਿਆਨ ਦੇ ਚਮਤਕਾਰਾਂ ਤੋਂ ਕੋਈ ਮੁਨਕਰ ਨਹੀਂ ਸਾਡੇ ਤੋਂ, ਕਿਉਂਕਿ ਜਿੱਥੇ ਅਸੀਂ ਬੈਠੇ ਹਾਂ, ਜਿਹੜਾ ਥੀਮ ਹੈ ਦੇਸ ਮਾਲਵਾ, ਇਹ ਰੋਹੀਆਂ ਦੀ ਧਰਤੀ, ਜੰਡਾਂ ਕਰੀਰਾਂ ਦੀ ਧਰਤੀ, ਟਿੱਬਿਆਂ ਦੀ ਧਰਤੀ, ਮਾਲਵੇ ਦਾ ਜੰਗਲ ਮੰਨਿਆ ਜਾਂਦਾ ਸੀ। ਮਾਲਵੇ ਦਾ ਜੰਗਲ ਉਪਜਾਊ ਹੋ ਕੇ ਇੱਕ ਵਿਕਸਿਤ ਖਿੱਤੇ ਦੇ ਵਿੱਚ ਕਿਵੇਂ ਬਦਲਿਆ, ਉਹਦੇ 'ਚ ਸਭ ਤੋਂ ਪਹਿਲਾਂ ਤੁਸੀਂ ਦੇਖੋਗੇ ਕਿ 1885 'ਚ ਸਰਹੰਦ ਕਨਾਲ ਕੱਢੀ ਜਾਂਦੀ ਹੈ ਸਤਲੁਜ ਤੋਂ, ਤੇ ਉਹ ਸਰਹੰਦ ਕਨਾਲ ਦੇ ਨੈਟਵਰਕ ਨਾਲ ਪਹਿਲੀ ਵਾਰੀ ਸਾਡੇ ਲਗਭਗ ਹਰੇਕ ਪਿੰਡ ਤੱਕ, ਜੇ ਸਾਰੇ ਤੱਕ ਨਹੀਂ ਤਾਂ ਉਹਦੇ ਇੱਕ ਹਿੱਸੇ ਤੱਕ ਨਹਿਰੀ ਪਾਣੀ ਪਹੁੰਚਿਆ। ਤੇ ਜਿਹੜੀ ਸਾਡੀ ਨਿਰੋਲ ਨਿਰਭਰਤਾ, ਕਿਉਂਕਿ ਅਸੀਂ ਰਾਜਸਥਾਨ ਦੇ ਗੁਆਂਢੀ ਹਾਂ, ਸਾਡੀ ਨਿਰਭਰਤਾ ਸਾਰੀ ਇਹ ਕਹਿ ਲਓ ਵੀ ਬਰਾਨੀ ਖੇਤੀ ਸੀ, ਬਾਰਿਸ਼ ਤੇ ਸੀ, ਉਹ ਬਦਲੀ। ਉਹ ਬਦਲਣ ਨਾਲ ਪੈਦਾਵਾਰ ਵੀ ਵਧੀ, ਰਹਿਣ ਸਹਿਣ ਵੀ ਸਾਡਾ ਬਦਲਣ ਲੱਗਿਆ। ਇਹ ਵਿਗਿਆਨ ਦਾ ਚਮਤਕਾਰ ਸੀ ਤੇ ਉਸ ਤੋਂ ਬਾਅਦ ਉਹ ਹੋਰ ਚਮਤਕਾਰ ਲਗਾਤਾਰ ਗੁਜ਼ਰਦੇ ਵਕਤ ਨਾਲ ਹੁੰਦੇ ਗਏ। ਕਰਦੇ ਕਰਾਉਂਦੇ ਉਹ 67 ਚ ਹਰੇ ਇਨਕਲਾਬ ਤੱਕ ਦੀਆਂ ਜਾਂ 60 ਤੋਂ ਬਾਅਦ ਹੀ ਗੱਲਾਂ ਸ਼ੁਰੂ ਹੋਈਆਂ। ਪਰ ਇੱਥੇ ਮੈਂ ਇੱਕ ਫਰਕ ਕਰਨਾ ਚਾਹੁੰਦਾ। ਇੱਕ ਹੈ ਜਦੋਂ ਵਿਗਿਆਨ ਸੁਭਾਵਿਕ ਰੂਪ 'ਚ ਵਿਕਸਿਤ ਹੁੰਦਾ ਸੀ ਲੋਕਾਂ ਦੀਆਂ ਲੋੜਾਂ 'ਚੋਂ, ਤੇ ਇੱਕ ਦੌਰ 'ਚ ਆ ਕੇ ਵਿਗਿਆਨ ਕੰਪਨੀਆਂ ਦੇ ਹੱਥਾਂ 'ਚ ਮੁਨਾਫਾ ਕਮਾਉਣ ਦਾ ਹਥਿਆਰ ਬਣ ਗਿਆ। ਐਵੇਂ ਜਿਵੇਂ ਜਿਹੜੀ ਡਿਵੈਲਪਮੈਂਟ ਹੈ, ਜਿਹਨੂੰ ਵਿਕਾਸ ਕਿਹਾ ਜਾਂਦਾ ਜਾਂ ਵਿਕਾਸ ਦਾ ਮਾਡਲ ਵੀ ਕਹਿੰਦੇ ਹਾਂ ਅਸੀਂ, ਇੱਕ ਸੀ ਕਿ ਵਿਕਾਸ ਸੁਭਾਵਿਕ ਤੌਰ ਤੇ ਹੁੰਦਾ ਹੈ, ਹਰ ਖਿੱਤੇ 'ਚ ਹੁੰਦਾ ਹੈ। ਡਾਕਟਰ ਹੋਰਾਂ ਨੇ 40,000 ਸਾਲ ਤੋਂ ਗੱਲ ਕੀਤੀ ਹੈ ਤੇ ਨਾਲ ਕਿਹਾ ਕਿ ਵਿਕਾਸ ਕੋਈ ਕੰਪਨੀਆਂ ਨੇ ਸਾਡੇ ਨਹੀਂ ਕਰ ਲਿਆ, 40,000 ਸਾਲ ਤੋਂ ਲਗਾਤਾਰ ਜਿਹੜਾ ਮਨੁੱਖਤਾ ਉਹਦੇ 'ਚ ਜੋੜਦੀ ਆਈ ਹੈ ਚੀਜ਼ਾਂ, ਉਹਦਾ ਨਤੀਜਾ ਹੈ ਕਿ ਕੰਪਨੀਆਂ ਨੇ ਉਹਨੂੰ ਆਪਦੇ ਨਾਂ ਤੇ ਪੇਟੈਂਟ ਕਰਾ ਲਿਆ ਤੇ ਵੇਚਣਾ ਸ਼ੁਰੂ ਕਰ ਲਿਆ। ਤੇ ਕੰਪਨੀਆਂ ਨੇ ਇਕੱਲਾ ਇੰਨਾ ਕੰਮ ਨਹੀਂ ਕੀਤਾ, ਫਿਰ ਇੱਥੇ ਆ ਕੇ ਵਿਕਾਸ ਥੋਪ ਦਿੱਤਾ ਗਿਆ ਸਾਡੇ ਤੇ, ਉਹ ਸਾਡੀਆਂ ਲੋੜਾਂ 'ਚੋਂ ਹੋਇਆ ਵਿਕਾਸ ਨਾ ਹੋ ਕੇ। ਜੇ ਹੁਣ ਹਰੇ ਇਨਕਲਾਬ ਦੀ ਗੱਲ ਕਰੀਏ, ਉਹਦੇ ਪਿੱਛੇ ਫੋਰਡ ਤੇ ਰਾਕਫੈਲਰ ਵਰਗੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਸੀ ਜਿਨ੍ਹਾਂ ਦੀ ਮਦਦ ਲਈ ਗਈ। ਉਹ ਵਿਕਾਸ ਸਾਡੇ ਆਪਣੇ ਸੋਰਸਾਂ ਤੇ ਖੜ੍ਹ ਕੇ ਵੀ ਹੋ ਸਕਦਾ ਸੀ, ਸਾਡੇ ਲੋੜਾਂ, ਸਾਡੇ ਸਾਧਨਾਂ, ਸਾਡੀ ਨੌਲੇਜ ਦੇ ਸਿਰ ਤੇ ਵੀ ਵਿਕਸਿਤ ਹੁੰਦਾ, ਫਿਰ ਉਹ india ਦਾ ਮੌਲਿਕ ਇੱਕ ਵਿਕਾਸ ਹੋਣਾ ਸੀ। ਹਾਂ, ਬਾਹਰੋਂ ਹੈਲਪ ਲਈ ਜਾ ਸਕਦੀ ਸੀ। ਪਰ ਜਦੋਂ ਸਰਮਾਏਦਾਰ ਕਿਤੇ ਪੈਸਾ ਲਾਉਂਦੇ ਨੇ, ਉਹ ਕਦੇ ਵੀ ਪੁੰਨ ਦਾ ਕੰਮ ਨਹੀਂ ਕਰਦੇ। ਉਹਨਾਂ ਦਾ ਇੱਕੋ ਇੱਕ ਮਨੋਰਥ ਹੁੰਦਾ, ਪੈਸਾ ਲਾ ਕੇ ਮੋਟਾ ਮੁਨਾਫਾ ਕਮਾਉਣਾ ਉਹਦੇ ਚੋਂ। ਤੇ ਉਹਨਾਂ ਨੇ ਹਰੇ ਇਨਕਲਾਬ ਦੇ ਨਾਂ ਤੇ ਇੰਨੀ ਤੇਜ਼ੀ ਨਾਲ ਚੀਜ਼ਾਂ ਇੱਥੇ ਲਿਆਂਦੀਆਂ, ਉਹਨਾਂ ਨੇ ਉਸ ਦੇ ਨਾਂ ਤੇ ਖਰਬਾਂ ਰੁਪਈਆਂ ਦੀ ਮਸ਼ੀਨਰੀ ਵੇਚੀ, ਖਰਬਾਂ ਰੁਪਈਆਂ ਦੀਆਂ ਖਾਦਾਂ ਵੇਚੀਆਂ, ਰਸਾਇਣਿਕ ਦਵਾਈਆਂ ਵੇਚੀਆਂ ਤੇ ਬਹੁਤ ਸਾਰਾ ਹੋਰ ਇਸ ਕਿਸਮ ਦਾ ਜਾਣੀ ਆਪਣਾ ਸਾਜੋ ਸਮਾਨ, ਕੀੜੇਮਾਰ ਜ਼ਹਿਰਾਂ, ਕੱਖਮਾਰ ਜ਼ਹਿਰਾਂ ਸਾਰੀਆਂ ਜਾਣੀ ਉਹਨਾਂ ਨੇ ਵੇਚ ਕੇ ਖੇਤੀ ਦਾ ਪੂਰਾ ਪੁਰਾਣਾ ਰੰਗ ਰੂਪ ਬਦਲਤਾ। ਉਹਦੇ ਨਾਲ ਠੀਕ ਹੈ ਪੈਦਾਵਾਰ ਵਧੀ, ਪਰ ਸਾਰੇ ਕਿਸਾਨ ਮਹਿਸੂਸ ਕਰਦੇ ਆ ਕਿ ਹੌਲੀ ਹੌਲੀ ਉਹਨਾਂ ਦਾ ਜਿਹੜਾ ਬਚਤ ਸੀ ਉਹ ਘਟਦੀ ਗਈ, ਕਿਉਂਕਿ ਉਹਨਾਂ ਦੇ ਉਸ ਪੈਦਾਵਾਰ ਦਾ ਵੱਡਾ ਹਿੱਸਾ ਉਹ ਬੈਂਕਾਂ ਤੋਂ ਲੋਨ ਲੈ ਕੇ ਮਸ਼ੀਨਰੀਆਂ ਜਾਂ ਟਿਊਬਵੈੱਲ ਲਾਏ ਸੀ, ਵਿਆਜ ਦੇ ਰੂਪ 'ਚ ਚਲਾ ਗਿਆ, ਮਹਿੰਗੇ ਬੀਜਾਂ ਦੇ ਰੂਪ 'ਚ ਚਲਾ ਗਿਆ, ਖਾਦਾਂ ਦੇ ਰੂਪ 'ਚ ਚਲਾ ਗਿਆ। ਤੇ ਜਿਹੜੀ ਪੁਰਾਣੀ ਗੱਲ ਹੈ ਕਿ ਪਹਿਲਾਂ ਲੋਕਾਂ ਕੋਲੇ ਪੈਸਾ ਨਹੀਂ ਸੀ ਹੁੰਦਾ, ਠੀਕ ਸੀ ਇਹ ਗੱਲ ਜਿਹੜੀ ਖੁਸ਼ਵੰਤ ਸਿੰਘ ਹੋਰਾਂ ਨੇ ਕੀਤੀ ਵੀ ਕੱਪੜੇ ਵੀ ਉਦੋਂ ਹੀ ਬਦਲੇ ਜਾਂਦੇ ਜਦੋਂ ਪਾਟ ਜਾਂਦੇ, ਪਰ ਇੱਕ ਗੱਲ ਹੈ ਕਿ ਬਹੁਤ ਲੋਕਾਂ ਸਿਰ ਕਰਜ਼ਾ ਨਹੀਂ ਸੀ ਹੁੰਦਾ, ਆਰਥਿਕਤਾ ਆਤਮ ਨਿਰਭਰ ਕਿਸਮ ਦੀ ਸੀ। ਜਿੰਨੀ ਪੈਦਾਵਾਰ ਵਧੀ ਉਦੋਂ ਵੱਧ ਤੇਜ਼ੀ ਨਾਲ ਸਾਡੇ ਲੋਕਾਂ ਦੇ ਸਿਰ ਕਰਜ਼ਾ ਵਧਿਆ, ਜਿਹਦੇ ਚੋਂ ਜਾਣੀ ਖੁਦਕਸ਼ੀਆਂ ਨਿਕਲੀਆਂ, ਜਿਹਦੇ ਚੋਂ ਜ਼ਮੀਨਾਂ ਦੀ ਵਿਕਰੀ ਨਿਕਲੀ, ਜ਼ਮੀਨਾਂ ਜ਼ਬਤ ਹੋਣ ਲੱਗੀਆਂ। ਇਹ ਬਹੁਤ ਸਾਰੀਆਂ ਗੱਲਾਂ ਨਿਕਲੀਆਂ ਜਿਹਦੇ ਖਿਲਾਫ ਅਸੀਂ ਅੰਦੋਲਨ ਲੜ ਰਹੇ ਹਾਂ ਲੰਮੇ ਸਮੇਂ ਤੋਂ ਇਹਨਾਂ ਖੇਤਾਂ ਦੇ ਵਿੱਚ। ਸੋ ਜਿਹਦੇ ਕਰਕੇ ਇੱਕ ਤਾਂ ਇਹ ਹੈ ਕਿ ਕੀ ਭਾਰਤ ਆਪਣੇ ਬਲ ਤੇ ਡਿਵੈਲਪ ਨਹੀਂ ਸੀ ਕਰ ਸਕਦਾ, ਕੀ ਭਾਰਤ ਨੌਲੇਜ ਸ਼ੇਅਰ ਨਹੀਂ ਸੀ ਕਰ ਸਕਦਾ ਬਾਹਰਲਿਆਂ ਨਾਲ, ਕੀ ਬਾਹਰਲਿਆਂ ਨੂੰ ਸਾਰੇ ਕਾਸੇ ਦਾ ਠੇਕਾ ਦੇਣਾ ਜ਼ਰੂਰੀ ਸੀ? ਅੱਜ ਵੀ ਅਸੀਂ ਜਾਣਦੇ ਹਾਂ, ਇਹਨਾਂ ਨੇ ਇੱਕ ਵਿਗਿਆਨੀ ਦੀ ਗੱਲ ਕੀਤੀ ਡਾਕਟਰ ਸੁਖਪਾਲ ਹੋਰਾਂ ਨੇ। ਅਸੀਂ ਡਾਕਟਰ ਸੁਖਪਾਲ ਸਮੇਤ ਸਾਡੇ ਅਰਥ ਸ਼ਾਸਤਰੀਆਂ ਨੂੰ, ਸਾਡੇ ਵਿਗਿਆਨੀਆਂ ਨੂੰ ਜਾਣਦੇ ਹਾਂ, ਉਹਨਾਂ ਦਾ ਬਹੁਤ ਵੱਡਾ ਹਿੱਸਾ ਬੜਾ ਜੈਨੂਅਨ ਹੈ, ਸੋਚਦਾ ਜੈਨੂਅਨਲੀ ਲੋਕਾਂ ਬਾਰੇ ਸੋਚਦਾ ਹੈ। ਪਰ ਹੁਣ ਇਹਨਾਂ ਦੀ ਸੋਚ ਇਹਨਾਂ ਦੀ ਆਪਣੀ ਨਹੀਂ, ਇਹਨਾਂ ਦੀਆਂ ਯੂਨੀਵਰਸਿਟੀਆਂ ਦੀ ਸੋਚ ਰਿਸਰਚ ਇਹਨਾਂ ਦੀ ਆਪਣੀ ਨਹੀਂ, ਉਹ ਸਾਰੀ ਗਹਿਣੇ ਟਿਕੀ ਹੋਈ ਹੈ। ਉਹ ਕਾਰਪੋਰੇਟਰਾਂ ਦੇ ਫੰਡਾਂ ਤੇ ਯੂਨੀਵਰਸਿਟੀਆਂ ਚੱਲਦੀਆਂ, ਫੰਡਾਂ ਤੇ ਪ੍ਰੋਜੈਕਟ ਦਿੱਤੇ ਜਾਂਦੇ ਨੇ ਰਿਸਰਚ ਦੇ, ਉਹ ਟਾਰਗੇਟਡ ਰਿਸਰਚ ਹੈ। ਤੁਸੀਂ ਸਾਨੂੰ ਕੀ ਪੈਦਾ ਕਰਕੇ ਦੇਣਾ ਜਿਹਦੇ ਨਾਲ ਸਾਡਾ ਮਾਲ ਵਿਕਵਾਓਗੇ ਤੁਸੀਂ ਇੱਥੇ, ਜਿਹਦੇ ਕਰਕੇ ਇਹਨਾਂ ਦੇ ਹੱਥ ਬੰਨੇ ਗਏ ਨੇ ਸਾਡੇ ਵਿਗਿਆਨੀਆਂ ਦੇ, ਸਾਡੇ ਸਾਇੰਸਦਾਨਾਂ ਦੇ, ਸਾਡੇ ਈਵਨ ਅਰਥ ਸ਼ਾਸਤਰੀਆਂ ਦੇ। ਤੁਸੀਂ ਤੁਹਾਡੇ ਚੋਂ ਬਹੁਤਿਆਂ ਨੇ ਆਹ ਕਿਤਾਬ ਜ਼ਰੂਰ ਦੇਖੀ ਹੋਣੀ ਹੈ, ਜੇ ਨਹੀਂ ਦੇਖੀ ਤਾਂ ਇੱਥੋਂ ਕਿਤੋਂ ਲੱਭ ਕੇ ਪੜ੍ਹ ਲਿਓ। ਇੱਕ ਆਰਥਿਕ ਹਤਿਆਰੇ ਦਾ ਇਕਬਾਲੀਆ ਬਿਆਨ, Confessions of Economic Hitman, John Perkins ਦੀ ਕਿਤਾਬ ਹੈ, ਜਿਹੜਾ ਜਾਣੀ ਕਦੇ ਮਲਟੀਨੈਸ਼ਨਲ ਕੰਪਨੀਆਂ ਦਾ, ਵੱਡੀਆਂ ਦਾ ਆਰਥਿਕ ਸਲਾਹਕਾਰ ਸੀ, ਤੇ ਇਹ ਬਾਅਦ ਚ ਇਹਦੀ ਜ਼ਮੀਰ ਨੇ ਉਹ ਬੋਝ ਨਹੀਂ ਝੱਲਿਆ, ਇਹ ਬਾਗੀ ਹੋ ਗਿਆ। ਜਾਨ ਦਾ ਰਿਸਕ ਲੈ ਕੇ ਇਹਨੇ ਕਿਤਾਬ ਲਿਖੀ ਕਿ ਵਿਕਾਸ ਦੇ ਨਾਂ ਤੇ ਕਾਰਪੋਰੇਸ਼ਨਾਂ ਨੇ ਤੀਜੀ ਦੁਨੀਆ ਦੇ ਦੇਸ਼ਾਂ 'ਚ, ਪਛੜੇ ਦੇਸ਼ਾਂ 'ਚ ਕੀ ਕੀਤਾ, ਕਿਵੇਂ ਬਰਬਾਦੀ ਕੀਤੀ ਹੈ, ਉਹਨਾਂ ਦੇ ਕੁਦਰਤੀ ਸਾਧਨਾਂ ਦੀ ਬਰਬਾਦੀ ਕੀਤੀ ਹੈ, ਉਹਨਾਂ ਦੇ ਸੋਮਿਆਂ ਦੀ ਬਰਬਾਦੀ ਕੀਤੀ ਹੈ, ਉਹਨਾਂ ਦੇ ਜਾਣੀ ਲੋਕਾਂ ਦੀ ਸਿਹਤ ਦੀ ਬਰਬਾਦੀ ਕੀਤੀ ਹੈ। ਅਸੀਂ ਜਿਹੜੇ ਇੱਥੇ ਬੈਠੇ ਹਾਂ ਲਗਭਗ ਸਮੇਤ ਡਾਕਟਰ ਸੁਖਪਾਲ ਸਰਕਾਰੀ ਸਕੂਲਾਂ 'ਚ ਪੜ੍ਹੇ ਹਾਂ, ਜਿੱਥੇ 10 ਪੈਸੇ ਫੀਸ ਹੁੰਦੀ ਸੀ, ਤੇ ਸੁਖਪਾਲ ਸਿੰਘ ਤਾਂ ਮੈਡਮ ਮਨਜੀਤ ਕੌਰ ਔਲਖ ਹੋਰਾਂ ਤੋਂ ਹੀ ਪੜ੍ਹੇ ਆ, ਕਹਿੰਦੇ ਕਈ ਸਾਲ ਉਹਨਾਂ ਕੋਲੇ ਪੜ੍ਹੇ ਆ, ਜਿਹਦਾ ਤੇ ਕੋਈ ਖਰਚਾ ਨਹੀਂ ਸੀ। ਡਿਗਰੀਆਂ ਡਿਪਲੋਮੇ ਵੀ ਕੀਤੇ, ਸਰਕਾਰੀ ਸੈਕਟਰ 'ਚ ਕੀਤੇ, ਕਿਉਂਕਿ ਮੰਨਿਆ ਜਾਂਦਾ ਸੀ ਕਿ ਹੈਲਥ ਤੇ ਐਜੂਕੇਸ਼ਨ ਇਹ ਕਿਸੇ ਦੇਸ਼ ਦੀ ਡਿਵੈਲਪਮੈਂਟ ਦਾ ਬਹੁਤ ਜ਼ਰੂਰੀ ਅੰਗ ਹੈ, ਇਸ ਕਰਕੇ ਸਰਕਾਰ ਇਹਦੇ ਤੇ ਪੈਸਾ ਖਰਚੇ। ਉਹਦੇ ਤੇ ਅਸੀਂ ਪੜ੍ਹ ਕੇ ਸਧਾਰਨ ਘਰਾਂ ਦੇ ਮੁੰਡੇ, ਕੋਈ ਡਾਕਟਰ ਬਣ ਗਿਆ, ਕੋਈ ਇੰਜੀਨੀਅਰ ਬਣ ਗਿਆ, ਵਿਗਿਆਨੀ ਬਣ ਗਿਆ, ਅਰਥ ਸ਼ਾਸਤਰੀ ਬਣ ਗਿਆ। ਪਰ ਪਿਛਲੇ ਸਾਲਾਂ 'ਚ ਖਾਸ ਤੌਰ ਤੇ 1990 ਤੋਂ ਬਾਅਦ ਕੀ ਦੇਖਦੇ ਹੋ, ਜਿਹੜਾ ਹੈਲਥ, ਇਲਾਜ ਤੇ ਵਿੱਦਿਆ ਸਾਡੇ ਸਮਾਜ 'ਚ ਪੁੰਨ ਦਾ ਕੰਮ ਸਮਝਿਆ ਜਾਂਦਾ ਸੀ। ਸਾਡੇ ਬਾਪੂਆਂ ਦੀ ਪੀੜ੍ਹੀ ਡੇਰਿਆਂ ਤੋਂ ਤੇ ਗੁਰਦੁਆਰਿਆਂ ਤੋਂ ਇਲਾਜ ਕਰਾਉਂਦੀ ਸੀ, ਭਾਈਆਂ ਤੇ ਸਾਧਾਂ ਕੋਲੋਂ, ਤੇ ਉੱਥੋਂ ਹੀ ਊੜਾ ਆੜਾ ਸਿੱਖਦੀ ਸੀ। ਉਹ ਜਾਣਦੇ ਸੀ, ਮੁੱਢਲੀ ਪੜ੍ਹਾਈ ਉਹ ਕਰਾਉਂਦੇ ਸੀ, ਤੇ ਉਹਨੂੰ ਧਰਮ ਦਾ ਕੰਮ ਸਮਝਿਆ ਜਾਂਦਾ ਸੀ, ਪੈਸਾ ਕੋਈ ਨਹੀਂ ਸੀ ਉਹਦੇ 'ਚ। ਉਸ ਪਵਿੱਤਰ ਕੰਮ ਨੂੰ ਮੁਨਾਫੇ ਦੇ ਸਭ ਤੋਂ ਵੱਡੇ ਸੋਮੇ 'ਚ ਕਿਵੇਂ ਬਦਲ ਦਿੱਤਾ ਗਿਆ, ਕਿਵੇਂ ਲੋਕਾਂ ਦੀਆਂ ਜੇਬਾਂ ਕੱਟੀਆਂ ਜਾਂਦੀਆਂ ਨੇ ਮੌਤ ਦਾ ਡਰ ਦਿਖਾ ਕੇ, ਕੈਂਸਰ ਹੋਵੇ, ਕਾਲਾ ਪੀਲੀਆ ਹੋਵੇ, ਕਿਵੇਂ ਪੜ੍ਹਾਈ ਦੇ ਨਾਂ ਤੇ ਜਾਣੀ ਡਿਗਰੀਆਂ ਕਰੋੜ 2-2 4-4 ਕਰੋੜ ਦੀਆਂ ਮਹਿੰਗੀਆਂ ਹੋ ਗਈਆਂ, ਤੇ ਸਧਾਰਨ ਮਜ਼ਦੂਰ ਕਿਸਾਨ ਤਾਂ ਛੱਡੋ, ਮੱਧ ਵਰਗ ਦੇ ਵੀ ਕਾਫੀ ਹਿੱਸੇ ਦੇ ਪੱਖ ਤੋਂ ਬਾਹਰ ਹੋ ਗਈਆਂ। ਇਹ ਡਿਵੈਲਪਮੈਂਟ ਹੈ? ਇਹ ਮਾਡਲ ਵਿਨਾਸ਼ ਦਾ ਮਾਡਲ ਹੈ। ਇਸ ਮਾਡਲ ਦੇ ਖਿਲਾਫ ਸਾਡੀ ਬੜੀ ਆਲੋਚਨਾ ਹੁੰਦੀ ਰਹੀ। ਹਾਂ, ਇਹ ਵਿਕਾਸ ਦੇ ਵਿਰੋਧੀ ਨੇ, ਪਰ ਨਹੀਂ, ਜੇ ਵਿਕਾਸ ਸਾਡੀ ਪੜ੍ਹਾਈ ਖੋਹ ਰਿਹਾ ਹੈ, ਜੇ ਉਹ ਵਿਕਾਸ ਸਾਡੀ ਸਿਹਤ ਬਰਬਾਦ ਕਰ ਰਿਹਾ ਹੈ, ਜੇ ਉਹ ਵਿਕਾਸ ਸਾਡੀ ਜ਼ਮੀਨ ਖੋਹ ਰਿਹਾ ਹੈ, ਜੇ ਉਹ ਵਿਕਾਸ ਸਾਨੂੰ ਰੁਜ਼ਗਾਰ ਨਹੀਂ ਦੇ ਰਿਹਾ, ਤਾਂ ਅਸੀਂ ਇਹੋ ਜਿਹੇ ਵਿਕਾਸ ਨੂੰ ਰਗੜ ਕੇ ਫੋੜੇ ਤੇ ਨਹੀਂ ਲਾਉਣਾ। ਅਸੀਂ ਲੜਾਂਗੇ, ਉਹਦੇ ਲਈ ਸਾਨੂੰ ਜੇਲ੍ਹਾਂ 'ਚ ਜਾਣਾ ਪਵੇ, ਸਾਨੂੰ ਕੁੱਟਿਆ ਮਾਰਿਆ ਜਾਵੇ, ਸਾਨੂੰ ਮਾਰ ਦਿੱਤਾ ਜਾਵੇ, ਪਰ ਇਸ ਵਿਕਾਸ ਦੇ ਖਿਲਾਫ ਪਹਿਲਾਂ ਕਿਸਾਨ ਉੱਠੇ, ਮਜ਼ਦੂਰ ਬਹੁਤ ਔਖੇ ਨੇ। ਠੀਕ ਖੁਸ਼ਵੰਤ ਨੇ ਸਵਾਲ ਉਠਾਇਆ, ਕਿਸਾਨਾਂ ਦੀ ਗੱਲ ਤਾਂ ਫੇਰ ਹੋ ਜਾਂਦੀ ਅੰਦੋਲਨ ਕਰਕੇ, ਖੇਤ ਮਜ਼ਦੂਰਾਂ ਦੀ ਗੱਲ ਹੀ ਨਹੀਂ ਹੁੰਦੀ ਕਿਸੇ ਪੱਧਰ ਤੇ, ਉਹ ਚਰਚਾ ਦਾ ਵਿਸ਼ਾ ਨਹੀਂ।
ਇਹਨੂੰ ਆਪਾਂ ਅੱਗੇ ਗੱਲ ਨੂੰ ਵਧਾਉਂਦੇ ਆ।
ਤੇ ਹੁਣ ਖੇਤੀਬਾੜੀ ਦੇ ਨਾਲ ਛੋਟੇ ਕਾਰੋਬਾਰ ਬਰਬਾਦ ਹੋ ਰਹੇ ਨੇ। ਇਸ ਕਰਕੇ ਇਹਨਾਂ ਦੇ ਖਿਲਾਫ ਇਸ ਵਿਕਾਸ ਮਾਡਲ ਨੂੰ ਬਦਲਣ ਦੇ ਲਈ ਇੱਕ ਇਹ ਲੜਾਈ ਬੜੀ ਅਹਿਮ ਲੜਾਈ ਹੈ ਸਾਡੇ ਸਮਾਜ ਦੀ, ਸਾਨੂੰ ਇਹ ਲੜਨੀ ਹੀ ਚਾਹੀਦੀ ਹੈ। ਮੈਂ ਇਹਦੇ ਤੇ ਇਹੀ ਕਹਿਣਾ ਚਾਹੁੰਦਾ।
ਬਿਲਕੁਲ।